ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਮੂਲ ਦੇ ਲੋਕ ਭਾਵੇਂ ਕੈਨੇਡਾ ਵਿੱਚ ਰਹਿੰਦੇ ਆ, ਭਾਵੇਂ ਅਮਰੀਕਾ ਵਿੱਚ ਰਹਿੰਦੇ ਆ, ਇਹਨਾਂ ਦੀ ਗੁੰਡਾਗਰਦੀ ਤੋਂ ਜਿਹੜੇ ਆਮ ਲੋਕ ਨੇ ਉਹ ਤੰਗ ਪਰੇਸ਼ਾਨ ਨੇ। ਇਹਨਾਂ ਦੀ ਗੁੰਡਾਗਰਦੀ ਦਾ ਖਮਿਆਜਾ ਹੋਰ ਲੋਕਾਂ ਨੂੰ ਭੁਗਤਣਾ ਪੈਂਦਾ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਇਹ ਇੱਕ ਮੈਸੇਜ ਹੈ ਉਹਨਾਂ ਲੋਕਾਂ ਲਈ ਜਿਹੜੇ ਲੋਕ ਬੁਰੇ ਭਲੇ ਦੀ, ਸੱਚ ਝੂਠ ਦੀ ਪਹਿਚਾਣ ਕਰ ਸਕਦੇ ਨੇ, ਪਰਖ ਕਰ ਸਕਦੇ ਨੇ, ਤਾਂ ਉਹ ਪਰਖ ਕਰਕੇ ਇਹਨਾਂ ਗਲਤ ਅਨਸਰਾਂ ਤੋਂ, ਗੁੰਡਾਗਰਦੀ ਕਰਨ ਵਾਲੇ ਲੋਕਾਂ ਤੋਂ ਦੂਰ ਹੋ ਜਾਣ ਤਾਂ ਠੀਕ ਰਹੇਗਾ, ਤੇ ਨਹੀਂ ਆਉਣ ਵਾਲਾ ਜਾਂ ਕਹਿ ਲਈਏ ਤੁਹਾਡੇ ਬੱਚਿਆਂ ਦਾ ਫਿਊਚਰ, ਭਵਿੱਖ ਖਤਰੇ ਦੇ ਵਿੱਚ ਪੈ ਸਕਦਾ। ਮੈਂ ਜਿਹੜੀ ਅੱਜ ਗੱਲ ਕਰਨੀ ਹੈ, ਇੱਥੇ ਮੈਂ ਕੋਈ ਫੋਟੋ ਨਹੀਂ ਕਿਸੇ ਦੀ ਐਡ ਕਰਨੀ। ਇੱਕ 30 ਸਾਲ ਦਾ ਜਸਮੀਤ ਸਿੰਘ ਹੈ, ਜਿਹਦੇ ਤੇ ਦੋਸ਼ ਲੱਗੇ ਕਿ ਲੈਂਗਲੀ, ਜਾਣੀ ਕਿ ਕੈਨੇਡਾ BC ਦੇ ਵਿੱਚ ਇਹਨੇ ਕਿਸੇ ਇੱਕ ਪੀੜਤ ਨੂੰ ਧਮਕੀ ਭਰੇ ਫੋਨ ਕੀਤੇ, ਜਿਹਦੇ ਦੋਸ਼ ਵਿੱਚ ਇਹਨੂੰ ਕੈਲੀਫੋਰਨੀਆ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਜ਼ਬਰਦਸਤੀ ਦੀ ਜਾਂਚ ਵਿੱਚ ਸ਼ਾਮਲ ਹੋਣ ਦੇ ਦੋਸ਼। ਮਤਲਬ ਇਹ ਉਹ ਲੋਕ ਨੇ ਜਿਹੜੇ ਵੱਡੇ ਮੁਲਕਾਂ ਵਿੱਚ ਬਹਿ ਕੇ, ਜਿਵੇਂ ਹੁਣ ਇਹ ਕੈਲੀਫੋਰਨੀਆ ਦੇ ਵਿੱਚ ਬੈਠਾ ਸੀ, ਇਹਨੇ ਕੈਨੇਡਾ ਦੇ ਵਿੱਚ ਰਹਿੰਦੇ ਕਿਸੇ ਪੀੜਤ ਪਰਿਵਾਰ ਨੂੰ ਧਮਕੀ ਦਿੱਤੀ, ਫਿਰੌਤੀ ਮੰਗੀ, ਗੁੰਡਾਗਰਦੀ ਕਰਦੇ ਸੀ ਤੇ ਇਹਨੂੰ ਕੈਲੀਫੋਰਨੀਆ ਦੇ ਵਿੱਚ ਅਰੈਸਟ ਕੀਤਾ ਗਿਆ, ਯਾਨੀ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਹੁਣ ਇਹ ਜੇਲ੍ਹ ਵਿੱਚ ਹੈ, ਇਹਨੂੰ ਡਿਪੋਰਟ ਵੀ ਕੀਤਾ ਜਾਊ। ਇਹਦੇ ਨਾਲ ਜਿਹਦੇ ਜਿਹਦੇ ਵੀ ਲਿੰਕ ਜੁੜੇ ਹੋਣਗੇ, ਲਿੰਕ ਜੁੜੇ ਪਾਏ ਜਾਣਗੇ, ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊ। ਜਾਣੀ ਕਿ ਆਟੇ ਨੂੰ ਪਲੇਥਣ, ਜਿਹੜਾ ਮੈਂ ਸ਼ਬਦ ਵਰਤਦਾ ਹੁੰਦਾ, ਉਹ ਲੱਗੂਗਾ। ਹੁਣ ਜਿਹੜੇ ਜਿਹੜੇ ਵੀ ਇਹਦੇ ਨਾਲ ਜੁੜੇ ਹੋਣਗੇ, ਲਿੰਕ ਜੁੜਨਗੇ, ਉਹਨਾਂ ਸਾਰਿਆਂ ਤੇ ਕਾਰਵਾਈ ਹੋਊ। ਮੈਂ ਗੱਲ ਕਹਿਣ ਤੋਂ ਮਤਲਬ, ਮੇਰਾ ਕਹਿਣ ਤੋਂ ਭਾਵ ਇਹ ਹੈ ਵੀ ਭਾਵੇਂ ਕੈਨੇਡਾ ਸਰਕਾਰ ਹੈ, ਭਾਵੇਂ ਅਮਰੀਕਾ ਸਰਕਾਰ ਹੈ, ਉਹ ਸੁਚੇਤ ਕਰ ਰਹੇ ਨੇ ਹਲੇ ਵੀ। ਜਿਹੜੇ ਤੰਜ ਕੱਸਦੇ ਆ ਨਾ ਕਿ ਹਾਲਾਤ ਖਰਾਬ ਹੋ ਗਏ, ਐਂ ਹੋ ਗਿਆ, ਵਾਹ ਹੋ ਗਿਆ, ਉਹ ਫਿਰ ਵੀ ਸੁਚੇਤ ਕਰ ਰਹੇ ਨੇ ਵੀ ਜਿਹੜੇ ਬੰਦੇ ਗੁੰਡਾਗਰਦੀ ਕਰਦੇ ਨੇ, ਗਲਤ ਅਨਸਰ ਨੇ, ਫਿਰੌਤੀਆਂ ਲੈਂਦੇ ਨੇ, ਗੈਂਗਸਟਰਵਾਦ ਹੈ, ਵੀ ਉਹਨਾਂ ਤੋਂ ਦੂਰ ਹੋ ਜਾਓ।
ਤੇ ਜਿੱਥੇ ਉਹ ਰਹਿੰਦੇ ਨੇ ਉਹਨਾਂ ਦਾ ਥਾਂ ਟਿਕਾਣਾ ਦੱਸੋ, ਪੁਲਿਸ ਨੂੰ ਜਾਣਕਾਰੀ ਦਿਓ, ਸਰਕਾਰ ਨੂੰ ਜਾਣਕਾਰੀ ਦਿਓ, ਕਿਉਂਕਿ ਉਹ ਕੰਟਰੀਆਂ ਅਮਰੀਕਾ ਜਾਂ ਕੈਨੇਡਾ ਇਹ ਚਾਹੁੰਦੇ ਹੈ ਵੀ ਸਾਡੇ ਮੁਲਕਾਂ ਦੇ ਵਿੱਚ ਇਹ ਗੰਦ ਨਾ ਪਵੇ, ਉਹਨਾਂ ਦਾ ਇਹ ਮਕਸਦ ਹੈ। ਹੁਣ ਇਹ ਜਿਹੜਾ ਜਸਮੀਤ ਸਿੰਘ ਹੈ, 30 ਸਾਲ ਦੀ ਇਹਦੀ ਉਮਰ ਹੈ ਤੇ ਇਹਦੀ ਟੱਚ ਵਿੱਚ ਘੱਟੋ ਘੱਟ 30-40 ਬੰਦੇ ਹੋਰ ਨੇ। ਤੇ ਮੈਂ ਇਹ ਮੈਸੇਜ ਦੇਣ ਦੀ ਕੋਸ਼ਿਸ਼ ਤਾਂ ਕੀਤੀ ਅੱਜ ਵੀ ਜਿਹੜੇ ਸਾਡੇ ਭਾਰਤੀ ਮੂਲ ਦੇ ਲੋਕ ਕੈਨੇਡਾ ਬੈਠੇ ਨੇ ਜਾਂ ਅਮਰੀਕਾ ਬੈਠੇ ਨੇ ਜਾਂ ਕਿਸੇ ਹੋਰ ਕੰਟਰੀ ਬੈਠੇ ਨੇ, ਜਦੋਂ ਇਹਨਾਂ ਕਰਤੂਤਾਂ ਬਾਰੇ ਤੁਹਾਨੂੰ ਪਤਾ ਲੱਗ ਜਾਂਦਾ ਵੀ ਇਹ ਬੰਦਾ ਗਲਤ ਹੈ, ਇਹ ਫਿਰੌਤੀਆਂ ਲੈਂਦਾ, ਇਹ ਪੂਰੀ ਕਮਿਊਨਿਟੀ ਨੂੰ ਬਦਨਾਮ ਕਰੂਗਾ, ਜੇ ਤੁਹਾਨੂੰ ਪਤਾ ਲੱਗ ਜਾਂਦਾ, ਸਮਝ ਪੈ ਜਾਂਦੀ, ਫਿਰ ਤੁਸੀਂ ਦੂਰ ਹੋ ਜਾਓ, ਚੰਗੇ ਰਹੋਗੇ। ਤੇ ਜਿਹੜੀ ਗੱਲਬਾਤ ਅੱਜ ਮੈਂ ਕੀਤੀ ਹੈ ਨਾ, ਇਹਦਾ ਮਕਸਦ ਕੀ ਹੈ? ਮੈਂ ਚਾਹੁੰਦਾ ਵੀ ਸਾਡੇ ਜਿਹੜੇ ਭਾਰਤੀ ਮੂਲ ਦੇ ਲੋਕ ਫੋਰਨ ਕੰਟਰੀ ਵਿੱਚ ਜਾ ਕੇ ਵਸੇ ਹੈ, ਵੀ ਉਹਨਾਂ ਨੂੰ ਇਹ ਖਮਿਆਜਾ ਨਾ ਭੁਗਤਣਾ ਪਵੇ, ਕਿਉਂਕਿ ਤੁਸੀਂ ਵੱਡੇ ਵੱਡੇ ਕਾਰੋਬਾਰ ਸੈੱਟ ਕੀਤੇ ਨੇ। ਹੁਣ ਜਦੋਂ ਸਰਕਾਰ ਐਕਸ਼ਨ ਕਰਦੀ ਹੈ, ਭਾਵੇਂ ਅਮਰੀਕਾ ਹੋਵੇ ਭਾਵੇਂ ਕੈਨੇਡਾ ਹੋਵੇ, ਫਿਰ ਉਹਨਾਂ ਨੇ ਇਹ ਥੋੜ੍ਹੀ ਦੇਖਣਾ ਵੀ ਤੁਹਾਡਾ ਬਿਜ਼ਨਸ ਹੈ ਇੱਥੇ, ਤੁਸੀਂ ਆਪਣਾ ਘਰ ਵੇਚ ਦਿਓ, ਤੁਸੀਂ ਆਪਣੇ ਗੈਸ ਸਟੇਸ਼ਨ ਵੇਚ ਦਿਓ, ਤੁਸੀਂ ਆਪਣੀ ਪ੍ਰਾਪਰਟੀ ਵੇਚ ਕੇ ਲੈ ਜਾਓ। ਨਾ, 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 ਉਹ ਕਹਿਣਗੇ ਜੁੱਲੀ ਬਿਸਤਰਾ ਚੱਕੋ, ਆਪਣੇ ਮੁਲਕ ਜਾਓ। ਫਿਰ ਨਾ ਘਰ ਦੇ ਨਾ ਘਾਟ ਦੇ, ਕਿਸੇ ਜੋਗੇ ਵੀ ਨਹੀਂ ਅਸੀਂ ਰਹਿਣਾ। ਰਹਿੰਦੇ ਖੂੰਹਦੇ ਅਸੀਂ ਜਦੋਂ ਕਿ ਕਿਸੇ ਨੇ ਅਸਾਇਲਮ ਪਾਇਆ ਹੋਇਆ ਤੇ ਜਾਂ ਕਿਸੇ ਨੇ 40, 50-50 ਲੱਖ ਰੁਪਇਆ ਲੈ ਕੇ, ਵੀਜ਼ੇ ਲੈ ਕੇ ਪਰਿਵਾਰ ਸੈੱਟ ਕੀਤਾ ਹੋਇਆ, ਫਿਰ ਜਿਹੜਾ ਇੰਡੀਆ ਸਰਕਾਰ ਤੇ ਦੋਸ਼ ਲਾਏ ਨੇ, ਪੰਜਾਬ ਸਰਕਾਰ ਤੇ ਦੋਸ਼ ਲਾਏ ਨੇ, ਅਸਾਇਲਮ ਪਾਉਣ ਵੇਲੇ ਫਰਜ਼ੀ ਡਾਕੂਮੈਂਟ ਲਏ ਨੇ, ਫਿਰ ਉੱਥੇ ਸਰਕਾਰਾਂ ਵੀ ਨਾਲ ਨਹੀਂ ਖੜਨਗੀਆਂ ਨਾ, ਕਿਉਂਕਿ ਵੱਡੇ ਵੱਡੇ ਜਿਹੜੇ ਆਫੀਸਰ ਨੇ ਉਹ ਬਦਨਾਮ ਕੀਤੇ ਆ ਤੁਸੀਂ। ਜਾਣੀ ਕਿ ਅਸੀਂ ਕਿਸੇ ਪਾਸੇ ਦੇ ਨਹੀਂ ਰਹਿਣਾ ਜੇ ਅਸੀਂ ਨਾ ਸਮਝੇ। ਹੁਣ ਜਿਹੜਾ ਜਸਮੀਤ ਸਿੰਘ ਹੈ, 30 ਸਾਲ ਦੀ ਇਹਦੀ ਉਮਰ ਹੈ, ਕੈਨੇਡਾ ਦੇ ਵਿੱਚ ਕਿਸੇ ਪੀੜਤ ਪਰਿਵਾਰ ਨੂੰ ਇਹ ਫੋਨ ਕਰਕੇ ਧਮਕੀਆਂ ਦਿੰਦਾ ਸੀ ਤੇ ਇਹਨੂੰ ਕੈਲੀਫੋਰਨੀਆ ਦੇ ਵਿੱਚ ਅਰੈਸਟ ਕੀਤਾ ਗਿਆ, ਪੁਲਿਸ ਨੇ ਗ੍ਰਿਫਤਾਰ ਕੀਤਾ। ਤੇ ਜਾਣਕਾਰੀ ਹੈ ਵੀ ਜਿੰਨੇ ਵੀ ਇਹਦੇ ਟੱਚ ਵਿੱਚ ਬੰਦੇ ਆਉਣਗੇ, ਉਹ ਦੁੱਧੋਂ ਪਾਣੀ ਕਰ ਰਹੇ ਨੇ, ਜਾਣੀ ਕਿ ਸੱਚ ਝੂਠ ਦਾ ਨਿਤਾਰਾ ਕਰਕੇ ਜਿਹੜੇ ਵੀ ਇਹਦੇ ਲਿੰਕ ਵਿੱਚ ਬੰਦੇ ਆਉਣਗੇ, ਉਹਨਾਂ ਸਾਰਿਆਂ ਨੂੰ ਡਿਪੋਰਟ ਕੀਤਾ ਜਾਊ, ਉਹਨਾਂ ਸਭ ਦੀ ਪ੍ਰਾਪਰਟੀ ਜਾਣੀ ਕਿ ਜ਼ਬਤ ਕੀਤੀ ਜਾਊ। ਇੱਕ ਪੈਸਾ ਨਹੀਂ ਦੇਣਗੇ, ਅਗਲੇ ਕਹਿਣਗੇ ਜੁੱਲੀ ਬਿਸਤਰਾ ਚੱਕੋ, ਜਿੱਥੋਂ ਆਏ ਹੋ ਉੱਥੇ ਜਾਓ।
ਹਾਲੇ ਵੀ ਕੁਝ ਨਹੀਂ ਵਿਗੜਿਆ, ਸਮਝੀਏ। ਜੇ ਤੁਹਾਡੀ ਨਜ਼ਰ ਵਿੱਚ ਕੋਈ ਇਦਾਂ ਦਾ ਬੰਦਾ ਆਉਂਦਾ ਹੈ ਤਾਂ ਤੁਸੀਂ ਪੁਲਿਸ ਨੂੰ ਜਾਣਕਾਰੀ ਦਿਓ, ਸਰਕਾਰ ਨੂੰ ਜਾਣਕਾਰੀ ਦਿਓ, ਤੁਸੀਂ ਸੇਫ ਹੋ ਸਕੋ, ਜੇ ਚੰਗਾ ਚਾਹੁੰਦੇ ਹੋ। ਨਹੀਂ ਫਿਰ ਐਵੇਂ ਵੱਡੇ ਵੱਡੇ ਕਾਰੋਬਾਰ ਕਰਨ ਦਾ ਫਾਇਦਾ ਕੋਈ ਨਹੀਂ। ਅਗਲੇ ਨੇ ਕੋਈ ਤੁਹਾਨੂੰ ਕਾਰੋਬਾਰ ਦਾ 1 ਰੁਪਈਆ ਨਹੀਂ ਦੇਣਾ। ਅਗਲੇ ਕਹਿਣਗੇ ਜਿੱਥੋਂ ਆਏ ਹੋ ਜਾਓ, ਮੁੜ ਕੇ ਸਾਡੇ ਮੁਲਕ ਵੱਲ ਮੂੰਹ ਨਾ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।